ਇੱਕ ਤੁਹਾਨੂੰ ਯਾਦ ਹੋਣਾ ਕਿ 11 ਇੱਕ ਤਰੀਕ ਨੂੰ ਇੱਕ ਥ੍ਰੈਟ ਕਾਲ ਆਈ ਸੀ ਮੈਨੂੰ ਉਹਦੇ ਚ ਬੜੇ ਜਿਹੜੇ ਐਂਕਰ ਆ ਵੱਖਰੇ ਵੱਖਰੇ ਚੈਨਲਾਂ ਤੋਂ ਉਹਨਾਂ ਨੇ ਕਈਆਂ ਨੇ ਤੇ ਇੱਕ ਸਪੈਸ਼ਲ ਪ੍ਰੋਗਰਾਮ ਕੀਤੇ ਉਹਦੇ ਚ ਕਿਹਾ ਗਿਆ ਕਿ ਜਿਹੜੀ ਥ੍ਰੈਟ ਕਾਲ ਆਈ ਉਹ ਫੇਕ ਆ ਇਹਨੇ ਜਿਹੜਾ ਵਾ ਕਿ ਸਕਿਉਰਿਟੀ ਲੈਣ ਲਈ ਜਿਹੜਾ ਕਿ ਫੇਕ ਕਾਲ ਸੀ ਇਹ ਉਹ ਮੈਂ ਇਹਨਾਂ ਐਂਕਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਥੋੜੀ ਜੀ ਇਦਾਂ ਦੀ ਗੱਲ ਕਰਨ ਤੋਂ ਪਹਿਲਾਂ ਇਦਾਂ ਦੇ ਪ੍ਰੋਗਰਾਮ ਕਰਨ ਤੋਂ ਪਹਿਲਾਂ ਥੋੜੀ ਜੀ ਜਾਂਚ ਕਰ ਲਿਆ ਕਰੋ ਤੇ ਬਾਕੀ ਕਮੈਂਟ ਕਰਨ ਵਾਲਿਆਂ ਨੂੰ ਮੈਂ ਇਹ ਕਹਿਣਾ ਕਿ ਥੋੜਾ ਜਿਹਾ ਨਾ ਸੋਚ ਸਮਝ ਕੇ ਕਮੈਂਟ ਕਰਿਆ ਕਰੋ ਜਦੋਂ ਤੁਹਾਨੂੰ ਕੋਈ ਸ਼ੋਅ ਹੀ ਨਹੀਂ ਹੈਗਾ ਹਾਲੇ ਹਾਲੇ ਉਹਦੀ ਕੰਪਲੇਂਟ ਦਾ ਬਣਿਆ ਹੀ ਕੁਝ ਨਹੀਂ ਹਾਲੇ ਪੁਲਿਸ ਕਿਸੇ ਨਤੀਜੇ ਤੇ ਨਹੀਂ ਪਹੁੰਚੀ ਹੈ ਤੁਸੀਂ ਆਪਣੇ ਜਿਹੜੇ ਆ ਉਹ ਜੱਜ ਨਾ ਬਣਿਆ ਕਰੋ ਇਸ ਲਈ ਜਿਹੜੇ ਆ ਸੋਚ ਸਮਝ ਕੇ ਕਮੈਂਟ ਕਰਿਆ ਕਰੋ ਕਈ ਲੋਕ ਕਹਿੰਦੇ ਆ ਕਿ ਮੇਰੇ ਕੋ ਪਤਾ ਨਹੀਂ ਕਿੰਨੀ ਕੁ ਫੋਰਸ ਆ ਕਈ ਲੋਕ ਸੋਚਦੇ ਆ ਕਿ ਮੇਰੇ ਤੋਂ ਪਤਾ ਨਹੀਂ ਕਿਹੜੀ ਕਮਾਂਡੋ ਆ ਮੇਰੇ ਕੋ ਆ ਦੋ ਬੰਦੇ ਆ ਇੱਥੇ ਸਿਰਫ ਦੋ ਬੰਦੇ ਜਿਹੜੇ ਆ ਪੁਲਿਸ ਨੇ ਲਾਏ ਹੋਏ ਮੇਰੇ ਨਾਲ ਠੀਕ ਆ ਉਹ ਵੀ ਇਹਨਾਂ ਨੂੰ ਚੁੱਪਦੇ ਆ ਕਿਉਂਕਿ ਸਕਿਉਰਿਟੀ ਤਾਂ ਮੇਰੇ ਕੋਲ ਆਲਰੇਡੀ ਹੈਗੀ ਆ ਪਰ ਕੀ ਹੈ ਕਿ ਕਈਆਂ ਲੋਕਾਂ ਨੇ ਆਪੇ ਹੀ ਜੱਜ ਬਣ ਕੇ ਆਪੇ ਹੀ ਕਮੈਂਟ ਕਰਦੇ ਜੀ ਇਹ ਸ਼ਾਇਦ ਇਹਨੇ ਸਕਿਉਰਿਟੀ ਲੈਣੀ ਕੀਤਾ ਆਪੇ ਹੀ ਐਂਕਰਾਂ ਨੇ ਸਪੈਸ਼ਲ ਜਿਹੜੀਆਂ ਕਿ ਇੱਕ ਪ੍ਰੋਗਰਾਮ ਸਪੈਸ਼ਲ ਤਿਆਰ ਕੀਤੇ ਗਏ ਜੇਚੋਂ ਉਹਨਾਂ ਨੇ ਮੈਨੂੰ ਦੋਸ਼ੀ ਦੱਸਿਆ ਹਾਲੇ ਕਿ ਜਿਹੜਾ ਪੁਲਿਸ ਕਿਸੇ ਨਤੀਜੇ ਤੇ ਪਹੁੰਚੀ ਨਹੀਂ ਹੈ ਹਾਲੇ ਪੁਲਿਸ ਨੇ ਜਿਹੜਾ ਕਿ ਕੋਈ ਉਹਤੇ ਐਫ ਆਈ ਆਰ ਨਹੀਂ ਦਰਜ ਕੀਤੀ ਉਹ ਹਾਲੇ ਉਹ ਕਹਿੰਦੇ ਜੀ ਹੋਰ ਸਮਾਂ ਲੱਗਣਾ ਦੱਸੋ 11 11 ਜਨਵਰੀ ਦੀ ਗੱਲ ਆ ਠੀਕ ਹੈ ਜੀ ਹਾਲੇ ਤੱਕ ਪੁਲਿਸ ਕੇ ਨਤੀਜੇ ਤੇ ਨਹੀਂ ਪਹੁੰਚੀ ਫੋਨ ਤੇ ਕਾਲ ਆਉਂਦੀ ਆ ਗਨਮੈਨ ਰਿਕਾਰਡ ਕਰ ਰਿਆ ਉਹ ਅਸੀਂ ਪੁਲਿਸ ਨੂੰ ਦੇ ਦਿੱਤੀ ਆ ਉਹ ਵੀ 2 ਮਹੀਨੇ ਬਾਅਦ ਜਦੋਂ ਇਹਨਾਂ ਨੇ ਕੋਈ ਲਾਰੇ ਲਾਉਂਦੇ ਰਹਿ ਕੇ ਹਾਲੇ ਨਾ ਦੋ ਨਾ ਦੋ ਅਸੀਂ ਕੋਈ ਗ੍ਰਿਫਤਾਰੀ ਕਰ ਲਾਂਗੇ ਫਿਰ ਅਸੀਂ ਅਕ ਫਿਰ ਅਸੀਂ ਅਕ ਕੇ ਜੜੀ ਆ ਉਹ 당 ਹੋ ਕੇ ਜਦੋਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਵਿੱਚ ਬਾਅਦ ਚ ਕੀ ਆ ਕਿ ਉਹ ਮੈਂ মিডিਆ ਨੂੰ ਦੇ ਦਿੱਤੀ ਪਰ ਮੈਂ ਇਹ ਕਹਿਣਾ ਚਾਹੁੰਨਾ ਇਨ ਵੱਡੇ ਵੱਡੇ ਚੈਨਲਾਂ ਦੇ ਐਂਕਰਾਂ ਨੂੰ ਕਿ ਵਿਊ ਲੈਣ ਲਈ ਨਾ ਇਦਾਂ ਕਿਸੇ ਨੂੰ ਬਦਨਾਮ ਨਹੀਂ ਕਰੀਦਾ ਤੁਸੀਂ ਜਿਹੜੇ ਆ ਕਿ ਪ੍ਰੋਗਰਾਮ ਆਪ ਹੀ ਤਿਆਰ ਕੀਤੇ ਉਹਦੇ 'ਚ ਮੈਨੂੰ ਤੁਸੀਂ ਦੋਸ਼ੀ ਵੀ ਬਣਾਤਾ ਕਿ ਮੈਂ ਕੁਆਲਿਟੀ ਲੈਣ ਲਈ ਇਹ ਡਰਾਮਾ ਰਚਿਆ ਉਹ ਜੇ ਇੱਕ ਅਫਸਰ ਨੇ ਸਿਰਫ ਆਪਣੇ ਆਪ ਨੂੰ ਜਿਹੜਾ ਸੁਰੱਖਿਅਤ ਕਰਨ ਲਈ ਇੱਕ ਬਿਆਨ ਜਾਰੀ ਕੀਤਾ ਜਿਹਦੇ ਵਿੱਚ ਉਹਨੇ ਕਿਹਾ ਕਿ ਵੀਡੀਓ ਫੇਕ ਆ ਪਰ ਉਹ ਕਿਸੇ ਨਤੀਜੇ ਤੇ ਥੋੜੀ ਪਹੁੰਚਿਆ ਸੀ ਠੀਕ ਆ ਉਹਨਾਂ ਨੇ ਸਾਡੀ ਸੁਲਾ ਵੀ ਹੋ ਗਈ ਯਾਰ ਤੁਸੀਂ ਆਪਣੇ ਕੋਲੋਂ ਹੀ ਪ੍ਰੋਗਰਾਮ ਬਣਾ ਲਦੇ ਥੋੜਾ ਸੋਚ ਸਮਝ ਕੇ ਤੁਸੀਂ ਕੀ ਉਹਨੂੰ ਅਫਸਰ ਨੂੰ ਫੋਨ ਕਰਕੇ ਪੁੱਛਿਆ ਪਈ ਇਹਦਾ ਕੀ ਬਣਿਆ ਇਹਦਾ ਕੰਪਲੇਂਟ ਦਾ ਇਹ ਕਈਆਂ ਨੇ ਤੇ ਵੀ ਪੁੱਛਿਆ ਵੀ ਨਹੀਂ ਕਿ ਇਹਨੂੰ ਆਪੇ ਹੀ ਤੁਸੀਂ ਤਿਆਰ ਕਰਤੀਆਂ ਜੀ ਐਂਕਰ ਬਣ ਕੇ ਤੁਸੀਂ ਇਹ ਕਿਸੇ ਨੂੰ ਬਦਨਾਮ ਨਹੀਂ ਕਰੀਦਾ ਦੇਖੋ ਹਾਲੇ ਤੱਕ ਉਹਦਾ ਕੋਈ ਵੀ ਪੁਲਿਸ ਕਿਸੇ ਨਤੀਜੇ ਤੇ ਨਹੀਂ ਪਹੁੰਚੀ ਅੱਜ 4 ਮਹੀਨੇ ਹੋ ਗਏ ਆ ਹਾਲੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉੱਤੇ ਕੋਈ ਗ੍ਰਿਫਤਾਰੀ ਨਹੀਂ ਕੀਤੀ ਹਾਲੇ ਤੱਕ ਐਫ ਆਈ ਆਰ ਵੀ ਨਹੀਂ ਦਰਜ ਕੀਤੀ ਅਸੀਂ ਦੋ ਤਿੰਨ ਦਿਨ ਹੋਰ ਵੇਖਾਂਗੇ ਅਗਰ ਤੇ ਐਫ ਆਈ ਆਰ ਹੋ ਗਈ ਠੀਕ ਆ ਨਹੀਂ ਐਫ ਆਈ ਆਰ ਹੁੰਦੀ ਤੇ ਫਿਰ ਜਿਹੜਾ ਵਾ ਅਸੀਂ ਜਿਹੜਾ ਕਿ ਹੋ ਸਕਦਾ ਕਿਸੇ ਵੱਡੇ ਅਫਸਰ ਦਾ ਘਰਾਓ ਵੀ ਕਰਾਂਗੇ ਆਪਣਾ ਜੋਰ ਅਸੀਂ ਪੂਰਾ ਲਾਵਾਂਗੇ ਠੀਕ ਹੈ ਜੀ ਤੇ ਤੁਸੀਂ ਜਿਹੜਾ ਸੋਚ ਸਮਝ ਕੇ ਯਾਰ ਕਮੈਂਟ ਕਰਿਆ ਕਰੋ ਤੁਸੀਂ ਕਹਿ ਰਹੇ ਹੋ ਕਿ ਮੇਰੇ ਕੋ ਪੁਲਿਸ ਦੀ ਕਮਾਂਡੋ ਆ ਕਮਾਂਡੋ ਵੇਖ ਲਓ ਮੇਰੇ ਕੋ ਆ ਦੋ ਬੰਦੇ ਆ ਮੇਰੇ ਕੋਲ ਠੀਕ ਹੈ ਜੀ ਦੋ ਬੰਦੇ ਦਿੱਤੇ ਪੁਲਿਸ ਨੇ ਤੁਸੀਂ ਥੋੜਾ ਸਮਝ ਕੇ ਯਾਰ ਇਹ ਐਂਕਰੀ ਕਰਿਆ ਕਰੋ ਕਿਸੇ ਨੂੰ ਐਵੇਂ ਬਦਨਾਮ ਨਾ ਕਰਿਆ ਕਰੋ